ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ
ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਰਟੀ ਪ੍ਰਧਾਨ ਦਾ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਡੇ ਇਲਾਕੇ ਦਾ ਕੈਂਡੀਡੇਟ ਦਿੱਤਾ ਹੈ। ਅਸੀਂ ਇਸ ਨੂੰ ਵੱਧ ਚੜ੍ਹ ਕੇ ਇਸ ਦੀ ਮਦਦ ਕਰਾਂਗੇ, ਵਿਧਾਨ ਸਭਾ 'ਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਤੁਹਾਨੂੰ ਸਾਰਿਆਂ ਨੂੰ, ਨਗਰ ਨੂੰ ਔਰ ਇਲਾਕੇ ਨੂੰ ਵਧਾਈ ਦੇਣਾ ਚਾਹੁੰਦਾ ਕਿ ਜੋ ਸੁਖਬੀਰ ਸਿੰਘ ਬਾਦਲ ਜੀ ਨੇ ਆਪਣੇ ਭਰਾ ਰਵੀਇੰਦਰ ਨੂੰ ਟਿਕਟ ਦੇ ਕੇ ਨਿਵਾਜਿਆ। ਹੁਣ ਆਪਣੀ ਸਾਰਿਆਂ ਦੀ ਇਹੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਸਾਰੇ ਮਨ ਸਵੇਰ ਤੋਂ ਲੈ ਕੇ ਅੱਜ ਵੀ ਜਦੋਂ ਵੀ ਟਾਈਮ ਮਿਲਦਾ ਹੈ, ਆਪਣੇ ਆ ਜਿਹੜੇ ਪਿੰਡ ਨੇ 32 33, ਇਹਨਾਂ ਦੇ ਵਿੱਚ ਆਪਾਂ ਪਹਿਲਾਂ ਜਿੱਥੇ ਜਿੱਥੇ ਆਪਣੇ ਰਿਸ਼ਤੇਦਾਰੀਆਂ ਨੇ, ਮਿੱਤਰ ਦੋਸਤ ਨੇ, ਸਾਰਿਆਂ ਕੋਲ ਪਹਿਲਾਂ ਆਪਾਂ ਊਂ ਜਾਈਏ, ਉਸ ਤੋਂ ਬਾਅਦ ਫਿਰ ਆਪਾਂ ਇੱਕ ਗੇੜਾ ਜਦੋਂ ਮੂਹਰੇ ਇਕੱਠ ਕਰਕੇ ਫਿਰ ਆਪਾਂ ਸਾਰੇ ਦੇਵਾਂਗੇ। ਜੇ ਤੁਸੀਂ ਚਾਹੋਗੇ, ਆਪਾਂ ਸੁਖਬੀਰ ਜੀ ਨੂੰ ਵੀ ਬੇਨਤੀ ਕਰ ਲਾਂਗੇ, ਇੱਕ ਦਿਨ ਉਹਨਾਂ ਦਾ ਗੇੜਾ ਮਰਵਾ ਲਾਂਗੇ ਇੱਕ ਜਗ੍ਹਾ ਤੇ। ਇੰਨੀਆਂ ਬੇਨਤੀਆਂ ਕਰਦਾ ਮੈਂ ਤੁਹਾਡਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਹੁੰਚੇ ਹੋਏ ਸਤਿਕਾਰਯੋਗ ਭਾਈ ਜੀ ਆਪਣੇ, ਜੋ ਕਿ ਮੀਨਸਾ ਜ਼ੋਨ ਦੇ ਵਿੱਚੋਂ ਰਵਿੰਦਰ ਸਿੰਘ ਜੀ, ਜ਼ਿਲ੍ਹਾ ਪ੍ਰੀਸ਼ਦ ਦਾ ਜੋ ਆਪਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਨੇਗੇ। ਉਸ ਤੋਂ ਬਾਅਦ ਮਾਸਟਰ ਚੂੜ ਸਿੰਘ ਜੀ ਈਸੜਾ, ਸਰਦਾਰ ਗੁਰਪ੍ਰੀਤ ਸਿੰਘ ਜੀ ਨੰਬਰਦਾਰ, ਸਰਦਾਰ ਹਮੀਰ ਸਿੰਘ ਜੀ ਪੰਚ ਅਤੇ ਆਪਣੇ ਮਹਿਬੂਬ ਲੀਡਰ, ਜੋ ਕਿ ਜ਼ਿਲ੍ਹਾ ਇੰਚਾਰਜ, ਹਲਕਾ ਇੰਚਾਰਜ ਰਣਜੀਤ ਸਿੰਘ ਜੀ ਰੰਧਾਵਾ, ਇਹਨਾਂ ਦਾ ਸਾਰਿਆਂ ਦਾ ਪਹੁੰਚਣ ਤੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਜੋ ਕਿ ਜਿਵੇਂ ਕਿ ਹੁਣ ਆਪਾਂ ਨੂੰ ਪਤਾ, ਆਪਣੇ ਖਾਸ ਕਰਕੇ ਧੂਰੀ ਹਲਕੇ ਦੇ ਵਿੱਚ ਕਿਵੇਂ ਆਪਣੇ ਜੋ ਕੈਂਡੀਡੇਟ ਨੇ ਉਹਨਾਂ ਨਾਲ ਧੱਕਾ ਹੋਇਆ, ਆਪਣਾ ਜੋ ਘਨੌਰੀ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਗੁਰਜੀਤ ਕੌਰ ਭੈਣ ਜੀ ਸੀਗੇ, ਉਹਨਾਂ ਦੇ ਕਾਗਜ਼ ਕੱਲ੍ਹ ਕੈਂਸਲ ਹੋਇਆ। ਉਸ ਤੋਂ ਬਾਅਦ ਬਮਾਲ ਬਾਈ ਬੱਗਾ ਜੀ ਨੇ, ਉਹਨਾਂ ਦੇ ਬਲਾਕ ਸੰਮਤੀ ਦੇ ਵਿੱਚੋਂ ਕਾਗਜ਼ ਕੈਂਸਲ ਹੋਇਆ। ਉਸ ਤੋਂ ਬਾਅਦ ਧਾਂਦਰੇ ਤੋਂ ਆਪਣੇ ਬਾਈ ਜੀ ਸੀਗੇ ਜਗਰਾਜ, ਉਹਨਾਂ ਦੇ ਕਾਗਜ਼ ਕੈਂਸਲ ਹੋਇਆ ਜੀ। ਇਸ ਕਰਕੇ ਆਪਾਂ ਦੇਖੋ, ਜਿਵੇਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਵਾਰ-ਵਾਰ ਇਹੀ ਗੱਲ ਕਹਿੰਦੇ ਹੈਗੇ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਸੱਤਾ ਦੇ ਵਿੱਚ ਆਉਣ ਵਾਸਤੇ ਨਹੀਂ ਇਹ ਕੰਮ ਕਰ ਰਿਹਾ, ਜਾਂ ਆਪਾਂ ਜਿਵੇਂ ਚੁਣਾਵ ਲੜ ਰਹੇ ਹਾਂ। ਆਪਾਂ ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ, 105 ਸਾਲ ਪੁਰਾਣਾ ਇਤਿਹਾਸ ਆ। ਹਮੇਸ਼ਾ ਧੱਕੇ ਨਾਲ ਤੇ ਜ਼ੁਲਮ ਨਾਲ ਜਿੱਥੇ ਵੀ ਮੂਹਰੇ ਹੋ ਕੇ ਮੋਰਚੇ ਲੱਗੇ ਹੈਗੇ ਜਾਂ ਮੂਹਰੇ ਹੋ ਕੇ ਲੜਾਈ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਲੜਦਾ ਆ ਰਿਹਾ। ਇਸੇ ਤਰੀਕੇ ਨਾਲ ਹਲਕਾ ਘਨੌਰ ਦੇ ਵਿੱਚ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਕਿਸ ਤਰੀਕੇ ਨਾਲ ਉੱਥੇ ਵੀ ਧੱਕਾ ਹੋਇਆ, ਬਹੁਤ ਜ਼ਿਆਦਾ ਧੱਕਾ ਹੋਇਆ। ਇਹ ਸੀਐਮ ਦਾ ਹਲਕਾ ਸੀ, ਇੱਥੇ ਵੀ ਇਹਨਾਂ ਨੇ ਧੱਕੇ ਨਾਲ। ਕੱਲ੍ਹ ਅਸੀਂ ਘਨੌਰੀ ਇੱਕ ਜੋ ਬਲਾਕ ਸੰਮਤੀ ਦੇ ਸਾਡੇ ਮੈਂਬਰ ਸੀ, ਜਿਨ੍ਹਾਂ ਦੇ ਕਾਗਜ਼ ਭਰਿਆ, ਬਹੁਤ ਮੁਸ਼ਕਲ ਨਾਲ ਉਹਨਾਂ ਦੇ ਕਾਗਜ਼ ਐਕਸੈਪਟ ਕਰਾਇਆ ਤੇ ਹਲੇ ਤੱਕ ਉਹਨਾਂ ਨੂੰ ਚੋਣ ਨਿਸ਼ਾਨ ਵੀ ਕਲੀਅਰ ਨਹੀਂ ਕਰਿਆ। ਉਦਾਂ ਜ਼ਬਾਨੀ ਉਹਨਾਂ ਨੇ ਬੋਲ ਕੇ ਦੱਸਤਾ ਕਿ ਹਾਂ, ਕੋਈ ਗੱਲ ਨਹੀਂ ਭਾਈ, ਤੁਹਾਡਾ ਤੱਕੜੀ ਚੋਣ ਨਿਸ਼ਾਨ ਹੋਊਗਾ, ਤੁਸੀਂ ਪਰਚੇ ਛਪਵਾ ਲਓ। ਪਰ ਕੋਈ ਹਲੇ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਕਿ ਕੋਈ ਠੋਸ ਜਾਂ ਆਪਾਂ ਕਹਿ ਦਈਏ ਕਿ ਪ੍ਰੋਪਰ ਆਪਾਂ ਨੂੰ ਉਹਨਾਂ ਨੇ ਕੋਈ ਹਾਮੀ ਭਰੀ ਹੋਵੇ। ਇਹ ਜੋ ਧੱਕਾ ਜਿਹੜਾ ਆਪਾਂ ਕਹਿੰਦੇ ਆ ਨਾ ਵਾਰ-ਵਾਰ ਕਿ 70 ਸਾਲਾਂ ਦੇ ਵਿੱਚ ਬਦਲਾਅ, 70 ਸਾਲਾਂ ਦੇ ਵਿੱਚ ਬਦਲਾਅ ਆਇਆ। ਦੇਖੋ, ਤੁਸੀਂ ਸਾਰੇ ਮੋਹਤਬਰ ਬੰਦੇ ਬੈਠੇ ਹੋਏ। ਅੱਜ ਤੱਕ ਅਕਾਲੀ ਦਲ ਨੇ ਵੀ 10 ਸਾਲ ਪਹਿਲਾਂ ਇੱਥੇ ਸੱਤਾ ਦੇ ਵਿੱਚ ਹੈਗਾ ਸੀ, ਉਸ ਤੋਂ ਬਾਅਦ ਕਾਂਗਰਸ ਵੀ ਆਈ। ਕਦੇ ਕਾਗਜ਼ ਖੋਹ ਕ੍ਰਾਂਤੀ ਜਿਹੜੀ ਆਪਾਂ ਕਹਿੰਦੇ ਆ, ਕਾਗਜ਼ ਖੋਹ ਕ੍ਰਾਂਤੀ ਤਾਂ ਕਦੇ ਨਹੀਂ ਹੋਈ ਨਾ। ਜਿੱਤ ਹਾਰ ਨੰਬਰ 2 ਦੀ ਗੱਲ ਆ। ਤੇ ਸ਼੍ਰੋਮਣੀ ਅਕਾਲੀ ਦਲ ਇੱਥੇ ਆਪਾਂ ਬਿਲਕੁਲ ਕਲੀਅਰ ਕਰ ਦਿੰਦੇ ਆ, ਜਿੱਤ ਹਾਰ ਨੂੰ ਤਾਂ ਲੈ ਕੇ ਅਸੀਂ ਚੱਲਦੇ ਨਹੀਂ ਹੈਗੇ। ਆਪਾਂ ਜ਼ੁਲਮ ਤੇ ਜ਼ਬਰ ਦੇ ਨਾਲ ਆਪਾਂ ਮੱਥਾ ਲਾਉਣ ਵਾਲੇ ਬੰਦੇ ਆਂਗੇ। ਇੱਥੇ ਆਪਣੇ ਹਲਕੇ ਦੇ ਵਿੱਚ ਆਪਾਂ ਬਾਈ ਰਵੀ ਨੂੰ, ਜੋ ਕਿ ਬਹੁਤ ਨੇਕ ਦਿਲ ਤੇ ਇੱਕ ਆਪਾਂ ਕਹਿ ਦਈਏ ਕਿ ਬਹੁਤ ਹੀ ਜ਼ਿਆਦਾ ਪੁਰਾਣਾ ਬਾਈ ਪਾਰਟੀ ਨਾਲ ਜੁੜਿਆ ਹੋਇਆ, ਇਹਨਾਂ ਦੀ ਸਪੋਰਟ ਵਾਸਤੇ ਆਏ ਆ ਤੇ ਵੱਧ ਤੋਂ ਵੱਧ ਆਪਾਂ ਨੇ ਜ਼ੋਰ ਮਾਰਨਾ ਜਿਹੜਾ ਇੱਥੇ ਆਪਣੇ ਧੂਰੀ ਹਲਕੇ ਦੇ ਵਿੱਚ, ਕਿਉਂਕਿ ਇਹ ਸੀਐਮ ਸਿਟੀ ਕਹਿ ਦਿੰਦੇ ਆਪਾਂ ਇਹਨੂੰ। ਸੀਐਮ ਸਿਟੀ ਵੈਸੇ ਨਾਮ ਦੀ ਸੀਐਮ ਸਿਟੀ ਆ, ਸਿਰਫ ਸੂਏ ਨੂੰ ਹੀ ਕਵਰ ਕਰਿਆ, ਹੋਰ ਕੋਈ ਦੂਸਰਾ ਕੰਮ ਨਹੀਂ ਹੋਇਆ ਇੱਥੇ। ਜਿੰਨੇ ਵੀ ਹੋਰ ਵੀ ਮੁੱਦੇ ਆਪਾਂ ਕਹਿ ਦਈਏ, 17, 16 ਮੈਡੀਕਲ ਕਾਲਜ ਕਹਿੰਦੇ ਸੀ, ਮਤਲਬ ਗੱਲਾਂ ਦਾ ਕੜਾਹ ਬਣਾ ਲਓ ਜਿੰਨਾ ਮਰਜ਼ੀ, ਹੋਰ ਕਰਤਾ ਧਰਤਾ ਇੱਥੇ ਕੋਈ ਨਹੀਂ ਹੈਗਾ, ਕੋਈ ਵਾਲੀ ਵਾਰਸ ਨਹੀਂ ਹੈਗਾ। ਆਪਾਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਾਈ ਰਵੀ ਦੀ ਪੂਰੀ ਪੂਰੀ ਮਦਦ ਕਰਕੇ ਤੇ ਇਸ ਨੂੰ ਜਿਤਾਉਣਾ ਹੈਗਾ। ਇਸ ਦੀ ਜਿੱਤ ਆ ਜਿਹੜੀ ਉਹ ਸਮੇਂ ਦੀ ਹਕੂਮਤ ਦੇ ਮੂੰਹ ਤੇ ਇੱਕ ਚਪੇੜ ਹੋਊਗੀ। ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਅਪੀਲ ਆ ਕਿ ਬਾਈ ਰਵੀ ਦੇ ਆਪਾਂ ਹੱਥ ਮਜ਼ਬੂਤ ਕਰਨੇ ਆ, ਇਹਨਾਂ ਦੇ ਹੱਥ ਮਜ਼ਬੂਤ ਹੋਣਗੇ, ਆਪਣੇ ਹਲਕਾ ਇੰਚਾਰਜ ਬਾਈ ਰੰਧਾਵਾ ਸਾਹਿਬ ਦੇ ਵੀ ਹੱਥ ਮਜ਼ਬੂਤ ਹੁੰਦੇ ਹੈਗੇ। ਤੇ ਇੰਨੀ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦੂੰਗਾ।
ਰੰਧਾਵਾ ਸਾਹਿਬ ਨੂੰ ਬੁਲਾ ਲਓ।
ਹਾਂਜੀ।
ਸੁਖਦਾਨ ਸਾਹਿਬ ਨੂੰ ਬੁਲਾ ਲਓ, ਸੁਖਦਾਨ ਮੰਡੀ।
ਹਾਂਜੀ।